ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਦੱਸਣ ਰਾ- ਜਾ ਰਹੇ ਹਾਂ, ਵੀਡੀਓ ਤੇ ਬਣੇ ਰਹੋ, ਕਿਉਂਕਿ ਗੱਲ ਕਰਾਂਗੇ ਆਪਾਂ ਸਮਰਾਲਾ ਦੀ, ਕਿਉਂਕਿ ਸਮਰਾਲਾ ਦੇ ਵਿੱਚ ਇੱਕ ਵਕੀਲ ਨੂੰ ਸ਼ਰੇਆਮ ਦਿਨ ਦਿਹਾੜੇ ਕਿਉਂਕਿ ਕਿਰਪਾਨ ਨਾਲ ਵੱਢਿਆ ਜਾਂਦਾ, ਕਿਉਂਕਿ ਜਦੋਂ ਇੱਕ ਉਹਦੀ ਮਾਤਾ ਆਉਂਦੀ ਆ, ਮੰਨ ਲਓ ਹੈਲਪ ਕਰਨ, ਉਹਨੂੰ ਛੁਡਾਉਣ ਆਉਂਦੀ ਆ, ਉਹਦਾ ਵੀ ਵਿਚਾਰੀ ਦਾ ਕੰਨ ਵੱਢ ਦਿੰਦੇ ਆ। ਕਿਉਂਕਿ ਜੋ ਉਹਦੀ ਮੰਨ ਲਓ ਵਾਈਫ ਆਉਂਦੀ ਆ, ਉਹਦੇ ਘਰਾਂ ਵਾਲੀ ਆਉਂਦੀ ਆ, ਕਿਉਂਕਿ ਉਹਦੇ ਨਾਲ ਵੀ ਧੱਕਾ ਹੋ ਜਾਂਦਾ, ਉਹਦੇ ਵੀ ਕੁੱਟਮਾਰ ਦੇ ਵਿੱਚ, ਕਿਉਂਕਿ ਇੱਕ ਗਵਾਂਢੀ ਹੀ ਹੁੰਦਾ। ਕਿਉਂਕਿ ਵਕੀਲ ਦਾ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਵਕੀਲ ਦਾ ਵੀ ਸਾਡੀ ਤਾਂ ਕਹਿੰਦਾ ਕਿਸੇ ਨਾਲ ਦੁਸ਼ਮਣੀ ਨਹੀਂ, ਇਸ ਤਾਂ ਲੜਾਈ ਝਗੜੇ ਤੋਂ ਦੂਰ ਰਹਿੰਦੇ ਹਾਂ। ਪਹਿਲਾਂ ਤੁਹਾਨੂੰ ਥੋੜ੍ਹੀ ਸਪੀਚ ਸੁਣਾ ਦਈਏ ਪੰਜਾਬੀਓ, ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ। ਮੇਰੇ ਵੀਰ ਜਿਹੜੇ ਨਵੇਂ ਆਏ ਆ ਚੈਨਲ ਤੇ, ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਔਰ ਬੈਲ ਔਰ ਘੰਟੀ ਦਾ ਬਟਨ ਵੀ ਦਬਾ ਦਿਆ ਕਰੋ। ਪਹਿਲਾਂ ਸਪੀਚ ਸੁਣੋ ਪੰਜਾਬੀਓ, ਵਕੀਲ ਦੇ ਬਿਆਨ।
ਮੰਗ ਵੀ ਕੀਤੀ ਗਈ ਹੈ।
ਜੀ, ਮੈਂ ਰੂਟੀਨ ਦੇ ਜਿਵੇਂ ਮੇਰੀ ਰੂਟੀਨ ਆ, ਮੈਂ ਸਵੇਰੇ ਨੌ, ਸਵਾ ਨੌ, ਨੌ ਚਾਲੀ ਤੇ ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ, ਆਫਿਸ ਜਾ ਰਿਹਾ ਸੀ, ਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ। ਮੇਰੀ ਮੰਮੀ ਬਾਹਰ, ਮਾਤਾ ਮੇਰੇ ਬੈਠੇ ਸੀਗੇ, ਉਹਨਾਂ ਨੇ ਸਿਲੰਡਰ ਭਰਾਉਣਾ ਸੀਗਾ, ਤੇ ਇਹ ਮੈਂ ਜਦੋਂ ਸਡਨਲੀ ਜਾਣੀ ਉਹ ਸਾਹਮਣੇ ਆ ਗਏ, ਅਹ ਸਾ- ਸਾਹਮਣੇ ਆ ਕੇ ਉਹਨੇ ਤਲਵਾਰ ਨਾਲ ਵਾਰ ਕੀਤਾ ਮੇਰੇ ਤੇ, ਤੇ ਮੇਰੀ ਬਾਈਕ ਸੀਗੀ, ਬਾਈਕ ਮੇਰੀ ਉੱਥੇ ਗਿਰ ਗਈ। ਮੈਂ ਆਪਣੇ ਬਚਾਉਣ ਨੂੰ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ, ਤੇ ਉਹਨਾਂ ਨੇ ਮਤਲਬ ਮੇਰੇ ਸਿਰ ਤੇ ਵਾਰ ਕੀਤਾ ਉਹਨੇ, ਫਿਰ ਮੇਰੇ ਹੱਥ ਤੇ ਵਾਰ ਕੀਤਾ। ਇੰਨੇ ਨੂੰ ਮੇਰੇ ਮਾਤਾ ਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ। ਉਹਨੇ ਉੱਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ ਤੇ ਵੀ ਵਾਰ ਕੀਤਾ ਤੇ ਮੇਰੀ ਵਾਈਫ ਦਾ ਵੀ। ਵਾਈਫ ਅਹ ਮੇਰੇ ਸਿਰ ਤੇ ਸੱਟ ਵੱਜੀ ਹੈ ਤੇ ਮੇਰੇ ਹੱਥ ਤੇ ਸੱਟ ਵੱਜੀ ਆ।
ਕਿੱਥੇ ਕਿਤੇ ਸੱਟ ਲੱਗੀ ਉਹਦੇ ਕਿੰਨੇ?
ਮੇਰੀ ਮਾਤਾ ਦੇ ਇੱਥੇ ਕੰਨ ਕੋਲ ਨੌ ਟਾਂਕੇ ਲੱਗੇ ਆ ਜੀ। ਮੇਰੀ ਵਾਈਫ ਦਾ ਫ੍ਰੈਕਚਰ ਹੋ ਗਈ, ਬਾਂਹ ਫ੍ਰੈਕਚਰ ਹੋਈ ਹੋਈ ਹੈ।
ਤੇ ਜਿਸ ਤਰ੍ਹਾਂ
ਹਾਂਜੀ ਕਿ ਪੰਜਾਬੀਓ, ਤੁਸੀਂ ਸੁਣ ਹੀ ਲੈਤਾ, ਪੰਜਾਬ ਦੇ ਵਿੱਚ ਦਿਨ ਦਿਹਾੜੇ ਮੰਨ ਲਓ ਜੋ ਸਰਕਾਰਾਂ ਨੂੰ ਚਾਹੀਦਾ ਨੱਥ ਪਾਉਣ ਨੂੰ, ਮੰਨ ਲਓ ਸਿਕਿਉਰਿਟੀ ਦੇਣੀ ਚਾਹੀਦੀ ਆ, ਕਿਉਂਕਿ ਆਮ ਪਬਲਿਕ ਨੂੰ ਵੀ ਦੇਣੀ ਚਾਹੀਦੀ ਆ, ਕਿਉਂਕਿ ਆਮ ਪਬਲਿਕ ਨੂੰ ਵੀ ਐ ਨਹੀਂ ਪਤਾ ਦਿਨ ਦਿਹਾੜੇ ਕਿੱਥੇ ਮੰਨ ਲਓ ਕੁੱਟਮਾਰ ਹੋ ਜੇ, ਕਿੱਥੇ ਕੌਣ ਕਿਹਨੂੰ ਵੱਢ ਜੇ, ਕਿਉਂਕਿ ਜਦੋਂ ਸਰਕਾਰੀ ਮੁਲਾਜ਼ਮ ਹੀ ਨਹੀਂ ਸੇਫ ਰਹਿ ਸਕਦੇ ਪੰਜਾਬ ਦੇ ਵਿੱਚ ਜਿਹੜੇ ਸਰਕਾਰ ਦੇ ਹੁੰਦੇ ਆ। ਅਗਲਾ ਕਹਿੰਦਾ ਸਰਕਾਰ ਸਰਕਾਰ ਦੀ ਬਹੁਤ ਵੱਡੀ ਅਥਾਰਟੀ ਹੁੰਦੀ ਆ, ਕਿਉਂਕਿ ਜੇ ਦੇਖਿਆ ਜਾਵੇ ਮੁੱਖ ਮੰਤਰੀ ਜਿਵੇਂ ਭਗਵੰਤ ਮਾਨ ਸੀਐਮ, ਉਹਦੇ ਥੱਲੇ ਡੀਜੀਪੀ ਆ, ਜੋ ਡੀਜੀਪੀ ਹੁੰਦਾ ਉਹਦੇ ਥੱਲੇ ਸਾਰੀ ਪੰਜਾਬ ਪੁਲਿਸ, ਸਾਰਾ ਪੰਜਾਬ ਮਹਿਕਮਾ ਹੁੰਦਾ, ਕਿਉਂਕਿ ਜੋ ਮੁੱਖ ਮੰਤਰੀ ਆ ਉਹ ਸੈਂਟਰ ਸਰਕਾਰ ਦੇ ਥੱਲੇ ਹੁੰਦੀ ਆ, ਜੋ ਸੈਂਟਰ ਸਰਕਾਰ ਹੁੰਦੀ ਆ ਉਹ ਮੰਨ ਲਾ ਸਭ ਕਾਸੇ ਦੇ ਅਧੀਨ ਹੁੰਦੀ ਆ। ਹੁਣ ਦੇਖਿਆ ਜਾਵੇ ਸਰਕਾਰੀ ਮੁਲਾਜ਼ਮ ਹੀ ਨਹੀਂ ਮੰਨ ਲਓ ਪੰਜਾਬ ਦੇ ਵਿੱਚ ਸੇਫ ਰਹਿ ਸਕਦੇ ਜਿਹੜੇ ਸਰਕਾਰ ਦੇ ਆ, ਕਿਉਂਕਿ ਹੁਣ ਦੇਖਿਆ ਜਾਵੇ ਸ਼ਰੇਆਮ ਇੱਕ ਮੰਨ ਲਓ ਸ਼ਖਸ ਵਿਹੜੇ ਦਾ ਹੀ, ਉਹ ਕਹਿੰਦਾ ਨਿੱਜੀ ਦੁਸ਼ਮਣੀ ਕੋਈ ਹੈ ਨਹੀਂ ਸਾਡੀ, ਕਹਿੰਦਾ ਵੀ ਸਾਡੀ ਤਾਂ ਲਾਗ ਡਾਟ ਹੀ ਹੈ ਨਹੀਂ ਸੀ, ਇਸ ਤਾਂ ਚ- ਲੜਾਈ ਝਗੜੇ ਤੋਂ ਦੂਰ ਰਹਿਣ ਵਾਲੇ ਆ। ਸਿਰਫ ਕਾਹਦੇ ਪਿੱਛੇ? ਕੋਈ ਮਾੜੀ ਗੁੱਭ ਘਲਾੜ ਪਿੱਛੇ ਵੀ ਮੰਨ ਲਓ ਕੋਈ ਗੱਲ ਕਹਿਤੀ, ਜਾਂ ਜਿਵੇਂ ਹੁਣ ਰਾਤ ਨੂੰ ਦਾਰੂ ਪੀ ਕੇ ਗਾਲਾਂ ਕੱਢਦਾ, ਕੋਈ ਇਹੋ ਜਿਹੀ ਗੱਲ ਪਿੱਛੇ। ਹੁਣ ਦੇਖਿਆ ਜਾਵੇ ਕਿਉਂਕਿ ਅਗਲਾ ਰੋਕਦਾ ਹੀ ਆ ਜੇ ਕੋਈ ਗਾਲਾਂ ਕੱਢਦਾ, ਇੱਕ ਮੌਕੇ ਤਾਂ ਅਗਲਾ ਪਿਆਰ ਨਾਲ ਕਹਿੰਦੇ ਆ ਵੀ ਕਾਹਤੋਂ ਕੱਢਦਾ ਬਸ, ਕਿਉਂਕਿ ਐਂ ਤਾਂ ਆਂਢੀ ਗੁਆਂਢੀ ਵੀ ਆ ਕੇ ਕਹਿ ਦਿੰਦਾ ਵੀ ਛੁਡਾ ਆਂਦਾ ਜਾਂ।
ਹੁਣ ਸ਼ਰੇਆਮ ਪੰਜਾਬ ਦੇ ਵਿੱਚ ਗੁੰਡਾਗਰਦੀ ਤੇ ਉਤਰ ਆਏ। ਜਿਹੜੇ ਇਹ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਨੱਥ ਪਾਉਣੀ ਚਾਹੀਦੀ ਆ ਸਰਕਾਰਾਂ ਨੂੰ, ਕਿਉਂਕਿ ਹਾਲਾਂਕਿ ਤੁਸੀਂ ਸੁਣ ਹੀ ਲੈਤਾ, ਤੁਹਾਨੂੰ ਵਕੀਲ ਦੇ ਬਿਆਨ ਸੁਣਾ ਹੀ ਦਿੱਤੇ। ਹੁਣ ਇੱਕ ਥੋੜ੍ਹੇ ਜਿਹੇ ਹੋਰ ਬਿਆਨ ਦੇ ਰਹੇ ਆ ਪੰਜਾਬੀਓ, ਸੁਣੇ ਰਹੋ, ਵੀਡੀਓ ਤੇ ਬਣੇ ਰਹੋ, ਕਿਉਂਕਿ ਅੱਗੇ ਵਧਦੇ ਹਾਂ। ਕਿਉਂਕਿ ਇੱਕ ਬਿਕਰਮ ਸਿੰਘ ਮਜੀਠੀਏ ਦੀ ਗੱਲ ਕਰਦੇ ਹਾਂ, ਜੋ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ ਖਬਰ ਹੈ ਇੱਕ, ਕਿਉਂਕਿ ਕਹਿੰਦੇ ਵੀ ਦਸ ਸਾਲ ਤੱਕ ਬਾਹਰ ਨਹੀਂ ਆ ਸਕਦਾ, ਜੋ ਭਗਵੰਤ ਮਾਨ ਸੀਐਮ ਨੇ ਬੇੜੀਆਂ ਪਵਾਈਆਂ ਕਿਉਂਕਿ ਬਿਕਰਮ ਸਿੰਘ ਮਜੀਠੀਏ ਦੇ, ਕਿਉਂਕਿ ਪਹਿਲਾਂ ਵੀ ਪਾ ਕੇ ਹਟਿਆ ਕਈ ਵੀਡੀਓ ਮੈਂ, ਕਿਉਂਕਿ ਬਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਕਹਿੰਦੇ ਕੈਦੀਆਂ ਦੇ ਡਰ ਤੋਂ ਦੌਰੇ ਪੈਣ ਲੱਗ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਏ ਨੂੰ ਸਭ ਤੋਂ ਵੱਡਾ ਮੰਨ ਲਓ ਨਸ਼ੇ ਦਾ ਗੈਂਗਸਟਰ ਔਰ ਸਮਗਲਰ ਵੀ ਵੱਡੇ ਵੱਡੇ ਸਮਗਲਰਾਂ ਨਾਲ ਹੱਥ ਸੀਗੇ, ਕਿਉਂਕਿ ਹਲੇ ਤੱਕ ਪਰ ਵਿਜੀਲੈਂਸ ਨੂੰ ਕੋਈ ਮਜੀਠੀਏ ਦੇ ਖਿਲਾਫ ਕਿਉਂਕਿ ਅੱਗੇ ਦੀ ਅੱਗੇ ਵਧਾ ਦਿੰਦੇ ਆ ਵੀ ਚੌਦਾਂ ਦਿਨ ਦੇ ਦਿਓ, ਅਸੀਂ ਸਬੂਤ ਲਿਆਉਣੇ ਆ ਜਾਂ ਕਿਉਂਕਿ ਜੋ ਉਹਦਾ ਵਕੀਲ ਸੀਗਾ, ਕਿਉਂਕਿ ਵਕੀਲ ਨੇ ਸਾਰੇ ਭਰਨੇ ਪਾਤੇ ਸੀ ਵੱਡੇ ਵੱਡੇ, ਸਰਕਾਰ ਨੂੰ ਵੀ ਇੱਕ ਵਾਰੀ ਮੰਨ ਲਾ ਨੱਥ ਪਾਤੀ ਸੀਗੀ ਇੱਕ ਗੱਲ ਕਹਿਣ ਤੇ ਵੀ ਤੁਸੀਂ ਮੰਨ ਲਓ ਜਾਂ ਤਾਂ ਚਿੱਟੇ ਦਾ ਕੇਸ ਪਾਉਣੇ ਆ ਜਾਂ ਪ੍ਰਾਪਰਟੀ ਦਾ ਪਾਉਣੇ ਆ। ਇੱਕ ਪਾਸੇ ਤਾਂ ਕਹਿਣੇ ਆ ਵੀ ਨਸ਼ੇ ਦਾ ਤਸਕਰ ਆ, ਇੱਕ ਪਾਸੇ ਕਹਿੰਦੇ ਆ ਵੀ ਹੱਦ ਤੋਂ ਜ਼ਿਆਦਾ ਸੰਪਤੀ ਹੈਗੀ। ਹੁਣ ਦੇਖਿਆ ਜਾਵੇ ਕਿਉਂਕਿ ਅੱਡੋ ਅੱਡੀ ਚੈਨਲਾਂ ਦੇ ਉੱਤੇ ਆਪਦੇ ਚੈਨਲ ਨੂੰ ਹਰੇਕ ਹੀ, ਆਪਾਂ ਸੱਚ ਬੋਲਦੇ ਹਾਂ ਪੰਜਾਬੀ, ਆਪਦੇ ਚੈਨਲ ਦੇ ਉੱਤੇ ਕੋਈ ਵੀ ਆ ਸੋਸ਼ਲ ਮੀਡੀਆ ਦੇ ਉੱਤੇ ਹਰੇਕ ਹੀ ਉਹਨੂੰ ਆਇਆ ਵੀ ਮੇਰਾ ਜ਼ਿਆਦਾ ਚੈਨਲ ਚੱਲੇ, ਕਿਉਂਕਿ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਸੱਚ ਦੇ ਪ੍ਰਤੀ ਵੀਡੀਓ ਪਾਉਣੇ ਆਪਾਂ ਤਾਂ ਸੱਚ ਦੇ ਪਲੜੇ 'ਚ ਆ, ਕਿਉਂਕਿ ਜਿੰਨੇ ਮੂੰਹ ਉਨੀਆਂ ਹੀ ਗੱਲਾਂ, ਕਿਉਂਕਿ ਜਦੋਂ ਦੇਖਦੇ ਆ ਕਿਸੇ ਨਾ ਕਿਸੇ ਚੈਨਲ ਤੇ ਬਿਕਰਮ ਸਿੰਘ ਮਜੀਠੀਏ ਦੀਆਂ ਹੀ ਗੱਲਾਂ ਹੋਈ ਜਾਂਦੀਆਂ ਹੁੰਦੀਆਂ, ਕਿਸੇ ਤੇ ਘੱਟ ਤੇ ਕਿਸੇ ਤੇ ਵੱਧ। ਕਿਉਂਕਿ ਹੁਣ ਦੇਖਿਆ ਜਾਵੇ ਇੰਨਾ ਤਾਂ ਪਰ ਪਤਾ ਸਾਫ਼-ਸਾਫ਼ ਜਿੰਨਾ ਚਿਰ ਆਮ ਆਦਮੀ ਪਾਰਟੀ ਸਰਕਾਰ ਆ ਬਿਕਰਮ ਸਿੰਘ ਮਜੀਠੀਏ ਦੀ, ਕਿਉਂਕਿ ਜ਼ਮਾਨਤ ਨਹੀਂ ਹੁੰਦੀ। ਭਗਵੰਤ ਮਾਨ ਸੀਐਮ ਨੇ ਸ਼ਰੇਆਮ ਚੁਣੌਤੀ ਦਿੱਤੀ ਸੀਗੀ ਸਿੱਧੀ, ਕਿਸੇ ਵੀ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੁਸੀਂ ਕੱਢ ਕੇ, ਆਪਣੇ ਚੈਨਲ ਤੇ ਵੀ ਦੇਖ ਸਕਦੇ ਆ, ਕਿਉਂਕਿ ਵੀ ਜਿੰਨਾ ਚਿਰ ਮੇਰੀ ਸਰਕਾਰ ਆ ਬਿਕਰਮ ਸਿੰਘ ਮਜੀਠੀਆ ਬਾਹਰ ਨਹੀਂ ਆਉਂਦਾ। ਸੋ ਪੰਜਾਬੀਓ ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ ਤੱਕ ਜਾਂਦੀ ਹੈ, ਤੇ ਜਿਹੜੇ ਮੇਰੇ ਵੀਰ ਆਏ ਆ ਨਵੇਂ ਚੈਨਲ ਤੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਬੈਲ ਔਰ ਘੰਟੀ ਦਾ ਬਟਨ ਵੀ ਦਬਾਉਣਾ। ਸਤਿ ਸ੍ਰੀ ਅਕਾਲ ਜੀ।